ਸਰਬੂ। ਜੇ ਪਿਲਸੀਆਂ ਤੋਂ ਲੈਣੀ ਹੋਵੇ ਹਰਿਆਣੇ ਵਾਲੀ?
ਲੋੜ ਹੀ ਨਹੀਂ ਹੋ ਪਈ ਹੈ ਝੋਲੇ 'ਚ।
ਝੋਲੇ 'ਚ ਪਈ ਹੈ। ਤੇ ਫਿਰ ਉਹ ਜੇ ਸਾਈਕਲ ਤੇ ਜਾਣਾ ਹੋਵੇ ਫਿਰ?
ਸਾਈਕਲ ਤੇ ਮੈਂ ਕਹਿੰਦਾ ਯਾਰ, ਮੋਟਰਸਾਈਕਲ ਨਾਲ ਪਹਿਲਾਂ ਮੁੜਦਾ ਬੰਦਾ।
ਆ।
ਸੱਚੀ ਰਾ, ਮੇਰਾ ਸਾਈਕਲ ਦਾ ਬੜਾ ਰਲਿਆ ਪਿਆ।
ਵੀ ਖਿੱਚ ਕਰਦਾ ਵੀ ਪੇਗ ਛੇਤੀ ਲਾਉਣਾ।
ਪਤਾ ਨਹੀਂ, ਇਹਨੂੰ ਐਂ ਕਰ, ਇੱਥੇ ਮੜੇ ਪਹੀ ਚ ਕਹਦੇ ਚਲਾ ਕੇ ਦੇਖੀ।
ਅੱਛਾ।
ਇਹ ਆਖੂ ਪਤੰਦਰਾ ਇਹਦਾ ਡਿੱਗੂ ਡੁੱਗੂਗਾ ਬਸ ਤਾਂ ਵੀ ਬੜਾ ਪੈਦਾ।
ਉਹਦਾ ਊਂ ਹੋਊਗਾ, ਠੇਕੇ ਨੂੰ ਵੱਧ ਭਜਦਾ ਹੋਊ।
ਨਾ ਯਾਰ, ਪਤਾ ਨੀ ਤਾਂ ਢਾਲਾਂ ਢੂਲਾਂ ਜਿਹੀਆਂ ਨੇ ਸੜਕ 'ਚ।
ਚੱਲ।
ਕਿਉਂ ਉੱਚਾ ਨੀਵਾਂ ਥਾਂ ਹੁੰਦਾ ਭਾਵੇਂ ਯਾਰ, ਕਿਉਂ ਤਾਂ ਪੁਲ ਆ ਜਾਂਦਾ।
ਅੱਛਾ। ਹਾਂ।
ਜਦੋਂ ਕੇਰਾ ਪੁਲ ਰੋਡ ਤਾਂ ਪੇਸ਼ੀਆਂ ਦਾ ਆਪੇ ਜਾ ਵੜਦਾ।
ਤੇ ਜੇ ਉਧਰੋਂ ਡੱਕਿਆ ਪੁਲ ਭਾਖੜਾ ਜਦੋਂ ਉੱਤਰ ਜੇ?
ਉਹ ਤਾਂ ਭਾਖੜਾ ਤੇ ਖੜ ਕੇ ਪੁਲ ਤੇ ਲਾਈ ਜਾਂਦਾ ਫਿਰ।
ਅੱਛਾ।
ਉਹ ਤਾਂ ਡਿੱਗਣ ਦਾ ਡਰ ਨਹੀਂ ਰਹਿੰਦਾ, ਉੱਤਰ ਜਾਂਦਾ ਬੰਦਾ।
ਫੇਰ ਆਪਣੇ ਪਿੰਡ ਵਾਲੀ ਸੜਕ ਤੇ ਇੱਕ ਬੰਦਾ ਉੱਥੋਂ ਆ ਜਾਂਦਾ। ਗੱਲ ਤਾਂ ਤੇਰੀ ਠੀਕ ਹੈ, ਢਾਲਾਂ ਢੂਲਾਂ ਜਿਹੀਆਂ ਵੱਧ ਨੇ ਹਨਾ।
ਉੱਥੋਂ ਰੋੜਿਆ ਉੱਪਰ ਤੇ ਉਰਲੇ ਅੱਡੇ ਤੇ ਕਰਾ ਜਾਂਦਾ ਭਾਵੇਂ ਦੇ ਪੁਲ ਤੋਂ ਰੋੜਿਆ।
ਹੂੰ। ਹੂੰ।
ਤੇ ਗਾਹਾਂ ਮੋਗਾ ਆ ਜਾਂਦਾ ਆਪਣੇ ਵਾਲਾ। ਮੋਗੇ ਤੋਂ ਰੋੜਿਆ, ਇੱਕ ਮੋਗਾ ਪਿੱਛੇ ਆ ਜਾਂਦਾ, ਉਹ ਤੋਂ ਰੁੜ ਪੈਂਦਾ ਮਾੜਾ ਜਿਹਾ।
ਉਹ ਮੋਗਿਆਂ ਦੇ ਹਿਸਾਬ ਨਾਲ ਹੀ ਪੇਗ ਲਾਉਂਦੇ ਨੇ ਉਹ।
ਰੋੜਿਆ ਨਾ ਉਹ ਰੁੜਦਾ ਤੁਰਿਆ ਹੁੰਦਾ ਬਸ ਉਹ।
ਅੱਛਾ।
ਨਾ ਚਲਾ ਕੇ ਦੇਖ ਲੈ ਫਿਰ ਕਦੀ ਸਾਈਕਲ, ਤੂੰ ਆਖੇਂ ਕਿਹੜੀਆਂ ਸਕੂਟਰੀਆਂ, ਕਿਹੜਾ ਮੋਟਰਸਾਈਕਲ, 40 ਤਾਂ ਆਮ ਹੀ ਤੁਰਿਆ ਜਾਂਦਾ ਯਾਰ ਇਹ 50 ਤੇ।
ਸਾਈਕਲ ਤੇਰਾ?
ਹੂੰ, 40 ਚੂੜੀ ਤੇ ਤਾਂ ਆਮ ਹੀ।
ਅੱਛਾ ਯਾਰ।
ਪਤਾ ਤਾਂ ਮੈਂ ਕੰਪਨੀ ਨੇ ਕਰਾ ਦੀਆਂ ਵੱਡੀਆਂ ਵਾਰੀਆਂ।
ਅੱਛਾ।
ਕਿਹੜੇ ਮਿਸਤਰੀ ਤੋਂ ਬਣਾਈ, ਕਿਹੜੀ ਕੰਪਨੀ ਦਾ?
ਇਹ 10 ਰੁਪਈਆਂ ਚ ਆਇਆ ਸੀਗਾ।
10 ਰੁਪਈਏ ਚ?
ਕੰਪਨੀ ਕਿਹੜੀ ਹੈ?
ਹੀਰੋ।
ਕੰਪਨੀਆਂ ਦਾ ਕਰਾ ਰਹੀਆਂ ਕਾਹਨੂੰ ਵੱਧੀਆਂ, ਤੂੰ ਹੀ ਭੈਣ ਨੇ ਵੱਧ
ਉਹਨੂੰ ਤਾਰਿਆ ਕਹਿੰਦਾ ਜਿਵੇਂ ਤੈਨੂੰ ਦਾਰੂ ਆ, 10 ਰੁਪਈਆਂ ਚ ਆਇਆ ਸੀਗਾ ਇਹ। ਲੈਟਰੀ ਪਾਤੀ, ਤੜਕੇ ਨੂੰ ਨਿਕਲੇ, ਜਮਾਂ ਨਵਾਂ ਸੀਗਾ। ਬੁੜੇ ਨੂੰ ਲੈ ਕੇ ਗਏ ਸੀ ਉੱਥੇ ਮੋੜੀ, ਚੂੜਾ ਟੁੱਟਿਆ ਜਦੋਂ।
ਫਿਰ ਤਾਂ ਕਰਮ ਵਾਲਾ ਇਹ।
ਹਾਂ, ਚੂੜਾ ਟੁੱਟ ਗਿਆ ਨਾ ਬੁੜੇ ਦਾ।
ਬੁੜੇ ਦਾ ਜੂੜਾ ਕਿਉਂ ਟੁੱਟ ਗਿਆ? ਊਂ ਕਰਮ ਵਾਲਾ ਜਿਹੜਾ ਲੋਹਾ 10 ਰੁਪਈਏ ਚ ਘਰੇ ਆ ਗਿਆ। ਉਹ ਜਿਹੜੀ ਕੁਦਰਤ ਆ, ਉਹ ਤਾਂ ਹੋਣੀ ਹੀ ਹੋਣੀ, ਕੁਦਰਤ ਨੂੰ ਤਾਂ ਕੋਈ ਨਹੀਂ ਰੋਕ ਸਕਦਾ।
ਕਰਮ ਉਹਦਾ ਉਦੋਂ ਉਹ ਤੇਰਾ ਚਾਚਾ ਜਿਹੜਾ ਉਹ ਸੀਗਾ ਦਰਸ਼ਨ, ਇਹਦਾ ਪਿਓ ਕਾਲੇ ਦਾ।
ਹੂੰ।
ਉਹਨੇ ਭਰਾਵਾ ਉੱਥੋਂ ਲਿਆਤਾ, ਉਹਦਾ ਹਜ਼ੂਰ ਸਾਹਿਬ ਤੋਂ ਟੁੱਟਿਆ ਸੀ ਚੂੜਾ ਦਾ, ਹੈ ਬੜਾ ਕਰੜਾ ਸੀ ਭਰਾਵਾ।
ਹੂੰ।
ਦਰਸ਼ਨ ਹੀ ਚੱਕਿਆ ਧਰਿਆ ਕਰੇ, ਮਤਲਬ 10-12 ਦਿਨ ਰਾਹ 'ਚ ਜਾਂਦੇ ਸੀ ਟੁੱਟ ਗਿਆ ਸੀ ਹਜ਼ੂਰ ਸਾਹਿਬ, ਪਤਾ ਨਹੀਂ ਕਿੱਥੇ ਜੇ।
ਹੂੰ।
ਪਹਿਲਾਂ ਉੱਥੇ ਗਏ ਤੇ ਬੁੜਾ ਕਹਿੰਦਾ ਕੁਛ ਨਹੀਂ ਹੁੰਦਾ, ਦਰਸ਼ਨ ਹੀ ਚੱਕਿਆ ਧਰਿਆ ਕਰੇ, ਦਰਸ਼ਨ ਹੀ ਹੋ ਕਰਿਆ ਕਰੇ।
ਹੂੰ।
ਤੇ 15-20 ਦਿਨ ਮਤਲਬ ਗੱਡੀ 'ਚ ਐਂ ਚੂੜੇ ਟੁੱਟੇ ਟਾਈ ਬੈਠਾ ਰਿਹਾ।
ਹੂੰ।
ਉਹ ਕਹਿੰਦਾ ਹੁਣ ਮੇਰੇ ਪਿੱਛੇ ਕਹਿੰਦਾ ਉਹ ਨਾ ਕਰੋ ਤੁਸੀਂ।
ਹੁਣ ਹੁਣ ਵਾਲਿਆਂ ਦਾ ਰੜਾਟ ਪੈ ਜੇ ਹੱਥ ਨੂੰ ਨਾ।
ਮੈਂ ਕਹਿੰਦਾ ਯਾਰ 20 ਮਿੰਟ ਨਹੀਂ ਭਾਵੇਂ ਚੱਲਦੇ ਆਪਾਂ।
ਹੂੰ।
ਮਾੜੀ ਸੱਟ ਵਜੇ।
ਹਜੂਰ ਸਾਹਿਬ ਚੂੜਾ ਟੁੱਟੇ ਜਾਂਦੇ ਦਾ ਟੁੱਟਿਆ ਸੀ?
ਜਾਂਦੇ ਦਾ, ਉਦੋਂ ਚਾਨਣ ਗੱਡੀ ਲੈ ਕੇ ਗਿਆ ਸੀ ਐਸ ਜੀ।
ਅੱਛਾ।
ਐਸ ਗੱਡੀ ਲੈ ਕੇ ਗਿਆ ਸੀ।
ਤੇ ਐਂ ਉੱਥੇ ਯਾਤਰਾ ਕਰੀ ਗਏ?
ਮੈਂ ਕਹਿੰਦਾ ਭਾਵੇਂ ਐਸ ਜੀ ਗੱਡੀ ਨਾਲ ਸਾਰਿਆਂ ਨੂੰ ਮਾਰ ਮੁਰ ਜਾਂਦੇ ਕੋਈ।
ਹੈ ਓਏ।
ਹੈਂ।
ਇਹਦਾ ਰੋਜ਼ ਯਾਤਰਾ ਕਰਨ ਅਗਲਾ ਇਹੀ।
ਨਹੀਂ, ਯਾਤਰਾ ਕਰਨਾ ਤਾਂ ਨਹੀਂ, ਫਿਰ ਡੋਲਿਆ ਤਾਂ ਨਹੀਂ ਮੇਰਾ ਚੂੜਾ ਟੁੱਟ ਗਿਆ, ਮੈਨੂੰ ਘਰੇ ਲੈ ਕੇ ਚੱਲੋ।
ਉਹ ਤਾਂ ਕਹਿੰਦੇ ਵੀ ਗੱਡੀ ਕਰਾ ਕੇ ਤੈਨੂੰ ਵਾਪਸ ਲੈ ਜਾਂਦੇ ਆ।
ਹਾਂ।
ਉਹ ਕਹਿੰਦਾ ਵੀ ਮੇਰੇ ਪਿੱਛੇ ਖੇਚਲਾ ਨਾ ਕਰੋ ਯਾਰ ਤੁਸੀਂ।
ਅੱਛਾ।
ਵੀ ਕੁਛ ਨਹੀਂ ਹੁੰਦਾ, ਮੈਂ ਹੁਣ ਬੈਠਾਂਗਾ ਜਿਵੇਂ ਹੈਗਾ ਹੈਗਾ।
ਮਾਰੂ ਭੈਣ ਚੂੜੇ ਬੁੜੇ ਦਾ ਕੱਬੇ ਹੀ ਤਕੜੇ ਵਾਲੇ ਸੀ ਯਾਰ।
ਹੋਰ ਯਾਰ ਤਗੜੇ ਸੀਗੇ। 10 ਦਿਨ ਭੈਣ ਦੇ ਯਾਰ, ਜਿਵੇਂ ਹੁਣ ਅਸੀਂ ਆ ਢੂਹੇ ਤੇ ਡਲੀ ਧਰ ਲਈ ਥੋੜੀ ਆ ਵੀ ਡਿੱਗਦੀ ਨਹੀਂ।
ਹੂੰ।
ਮੈਂ ਕਹਿੰਦਾ ਵੀ ਜੇ ਤੇ ਮਾੜਾ ਕਿਸੇ ਨੇ ਤਾਂ ਉਹ ਉਹਦੀ ਉੱਠ ਖੜਾਂਗੇ, ਉਹਦੀ ਡਿੱਗ ਪਊਗੀ।
ਹੂੰ।
ਉਹ 10 ਦਿਨ ਭੈਣ ਪੰਜ ਡਲੀਆਂ ਧਰ ਲੈਂਦੇ ਢੂਹੇ ਤੇ, ਡਿੱਗਣੀ ਨਹੀਂ ਦਿੰਦੇ ਸੀਗੇ, ਖਾਲ ਘੜੀ ਜਾਂਦੇ।
ਟੂਹੇ ਤੇ ਡਲੀਆਂ?
ਹੂੰ।
ਅੱਛਾ ਯਾਰ।
ਜਿਵੇਂ ਤੂੰ ਕਹੀ ਤੇ ਬਹਿ ਕੇ ਪਜਾਮਾ ਕੁੜਤਾ ਪਾ ਲੈਣਾ।
ਹਾਂ, ਗੋਡਾ ਹੋ ਗਏ।
ਤੂੰ ਕਹੀ ਤੇ ਬਹਿ ਕੇ ਕੁੜਤਾ ਨਹੀਂ ਪਾ ਲੈਂਦਾ?
ਹਾਂ। ਦੇਖੀਏ ਵੀਡੀਓ, ਹਾਂ, ਕਹੀ ਤੇ ਬਹਿ ਕੇ।
ਹੂੰ, ਉਹ ਇੱਕ ਰਹੀ।
ਰੋੜੇ ਤੇ ਬਹਿ ਕੇ।
ਲੀਹ ਦੇ ਪੈ ਜਾਂਦੇ ਨੇ। ਮੇਰੇ ਤਿੰਨ ਵਾਰੀ ਵੱਜੇ ਧੌਣ ਭਰਨ।